ਆਇਆ ਪੜਿਆ ਤਾਂ ਸੁਰ ਨਾਰੇ, ਪ੍ਰਤ ਪ੍ਰਤ ਪ੍ਰਭ ਆਏ ਪ੍ਰਭ ਬੇਨਤੀ, ਨਾਨਕ ਪ੍ਰਭ ਬੇਨਤੀ, ਕਰੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਬੇਨਤੀ, ਆਪਣੀ ਭਗਤੀ ਲਾਈ।
ਤੁਸੀਂ ਦੇਖਿਆ ਹੋਣਾ, ਬਠਿੰਡਾ 'ਚ ਤਾਂ ਬਹੁਤ ਸਾਰੇ ਆਇਲ ਡਿਪੂ ਨੇ, ਉਸੇ ਹੱਬ ਬਣਦੇ ਜਾ ਰਹੇ ਹੈਗੇ ਆ। ਇਹ ਨਿਵੇਸ਼ ਦਾ ਵੀ ਮੌਕਾ ਹੈ, ਸੇਵਿੰਗਸ ਦਾ ਵੀ ਮੌਕਾ ਤੇ ਇਹਦੇ 'ਚੋਂ ਇਨਕਮ ਦਾ ਵੀ ਮੌਕਾ ਹੈਗਾ। ਜਿੱਥੇ ਵੀ ਕਮਰਸ਼ੀਅਲ ਐਕਟੀਵਿਟੀ ਸ਼ਹਿਰ ਦੇ ਵਿੱਚ ਜਿੰਨੀ ਵਧੇਗੀ, ਜਿੰਨੀ ਹੋਰ ਵਧੇਰੇ ਵਧਦੀ ਜਾਊਗੀ, ਉਹ ਇੱਕ ਹਮੇਸ਼ਾ ਪ੍ਰਮਾਣ ਪੱਤਰ ਹੁੰਦਾ ਇੱਕ ਸ਼ਹਿਰ ਦੀ ਤਰੱਕੀ ਦਾ। ਸਭ ਨੂੰ ਵਧਾਈ ਦੇਣਾ ਚਾਹੁੰਦੀ ਹਾਂ।
ਨਵਾਂ ਪੈਟਰੋਲ ਪੰਪ ਬਣਿਆ, ਸਰਕਾਰੀ ਪੈਟਰੋਲ ਪੰਪ ਬਣਿਆ, ਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਸੀ, ਪੂਰੇ ਬਠਿੰਡਾ ਲਈ ਖੁਸ਼ੀ ਦੀ ਗੱਲ ਹੈ ਤੇ ਵਧਾਈ ਦੀ ਗੱਲ ਹੈ ਕਿ ਇਹ ਜਿਹੜੀ ਅ, ਜਗ੍ਹਾ ਸੀ ਖੁੰਝ ਪਈ ਸੀ, ਉੱਥੇ ਇੱਕ ਪੈਟਰੋਲ ਪੰਪ ਬਣ ਗਿਆ। ਤੇ ਮੈਂ ਇੰਪਰੂਵਮੈਂਟ ਟਰਸਟ ਦੀ ਪੂਰੀ ਟੀਮ ਨੂੰ ਤੇ ਚੇਅਰਮੈਨ ਸਾਹਿਬ ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ ਤੇ ਐਚਪੀਸੀਐਲ ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ ਤੇ ਪੂਰੇ ਬਠਿੰਡਾ ਵਾਸੀ ਨੂੰ ਵੀ ਵਧਾਈ ਦੇਣਾ ਚਾਹੁੰਦੀ ਹਾਂ। ਜਿਵੇਂ ਅ, ਆਪਣੇ ਏਡੀਸੀ ਮੈਡਮ ਨੇ ਵੀ ਦੱਸਿਆ ਕਿ ਬਣਦਾ ਜਾ ਰਿਹਾ ਹੈ, ਸਪੈਸ਼ਲੀ ਜਿਹੜੇ ਆਪਣੇ ਆਇਲ ਡਿਪੋ ਹੈ ਉਸ ਦਾ, ਤੇ ਇਸ ਦਾ ਪੂਰਾ ਫਾਇਦਾ ਆਪਣੀ ਬਠਿੰਡਾ ਦੇ ਸ਼ਹਿਰ ਵਾਸੀ ਵੀ ਉਠਾਏਂਗੇ ਤੇ ਆਪਣੇ ਬਿਜ਼ਨਸ ਤੇ ਨਿਵੇਸ਼ ਲਈ ਵੀ ਅੱਛਾ ਹੈ ਤੇ।
ਸਤਿ ਸ਼੍ਰੀ ਅਕਾਲ। ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ ਰੱਖਿਆ ਇੱਥੇ ਸਰ?
ਪ੍ਰੋਗਰਾਮ ਇਹ ਅਜੇ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਵਿੱਚ ਲੋਕ ਹਮੇਸ਼ਾ ਹੀ ਵੱਡੇ ਹੁੰਦੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਸੂਬੇ ਦੇ ਵਿੱਚ ਇੱਕ ਨਵੀਂ ਤੇ ਲੋਕ ਪੱਖੀ ਸਿਆਸਤ ਦੀ ਸ਼ੁਰੂਆਤ ਕੀਤੀ ਹੈ। ਉਸੇ ਲੜੀ ਤਹਿਤ ਬਠਿੰਡੇ ਸ਼ਹਿਰ ਦੇ ਵਿੱਚ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ, ਇਹ ਅਸੀਂ ਬੀਬੀ ਵਾਲਾ ਚੌਂਕ, ਭਾਰਤ ਨਗਰ, ਪਟੇਲ ਨਗਰ ਦੇ ਵਿੱਚ ਐਚਪੀਸੀਐਲ ਨਾਲ ਮਿਲ ਕੇ ਅਸੀਂ ਪਹਿਲਾ ਸਰਕਾਰੀ ਪੈਟਰੋਲ ਪੰਪ ਜਿਹੜਾ ਇੱਥੇ ਲਾਇਆ ਔਰ ਇਸ ਪੈਟਰੋਲ ਪੰਪ ਨੂੰ ਸਰਕਾਰ ਦੇ ਮੁਲਾਜ਼ਮ ਚਲਾਉਣਗੇ ਔਰ ਇਸ ਪੈਟਰੋਲ ਪੰਪ ਤੇ ਸ਼ੁੱਧ ਤੇਲ ਮਿਲੂਗਾ, ਲੋਕਾਂ ਦੀਆਂ ਸੁੱਖ ਸਹੂਲਤਾਂ ਦਾ ਪੂਰਾ ਧਿਆਨ ਰੱਖਿਆ ਜਾਊਗਾ। ਜੋ ਇਸ ਪੈਟਰੋਲ ਪੰਪ ਤੋਂ ਆਮਦਨ ਹੋਊਗੀ, ਉਹ ਆਮਦਨ ਸ਼ਹਿਰ ਦੇ ਭਲੇ ਦੇ ਲਈ, ਇਲਾਕੇ ਦੀ ਤਰੱਕੀ ਦੇ ਲਈ, ਲੋਕਾਂ ਦੀ ਬਿਹਤਰੀ ਦੇ ਲਈ ਉਹ ਆਮਦਨ ਜਿਹੜੀ ਹੈਗੀ ਆ ਉਹ ਵਰਤੀ ਜਾਊ।
ਤੇ ਹੋਰ ਵੀ ਪੰਪ ਹੈ ਬਠਿੰਡਾ ਵਿੱਚ ਕਿ ਪਹਿਲੀ ਵਾਰ ਲੱਗਿਆ ਹੈ?
ਬਠਿੰਡਾ 'ਚ ਬਹੁਤ ਪੰਪ ਆ ਜੀ ਪ੍ਰਾਈਵੇਟ ਤੌਰ ਤੇ ਲੱਗੇ ਹੋਏ ਆ, ਪਰ ਸਰਕਾਰੀ ਪੈਟਰੋਲ ਪੰਪ ਇੰਪਰੂਵਮੈਂਟ ਟਰਸਟਾਂ ਦੇ ਵਿੱਚ ਪੰਜਾਬ ਦਾ ਪਹਿਲਾ ਇਹ ਜਿਹੜਾ ਹੈਗਾ ਪੈਟਰੋਲ ਪੰਪ ਹੈ।
ਸਰਕਾਰੀ ਸਰਕਾਰੀ।
ਪਿਆਰੇ ਦੇ ਪਿਆਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਬੁਰਿਆਈਆਂ ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ।
ਕੇ ਨਰਕ ਦੂਰ ਜਿਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੇ ਛੁਟੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੀਬੀ ਵਾਲਾ ਰੋਡ ਤੇ ਜਿੱਥੇ ਕਿ ਤੁਸੀਂ ਦੇਖ ਰਹੇ ਹੋ ਸਰਕਾਰੀ ਪੈਟਰੋਲ ਪੰਪ ਦਾ ਉਦਘਾਟਨ ਕੀਤਾ ਗਿਆ, ਜਿਹਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਚੈਨਲ ਉੱਤੇ।
ਸਾਹਮਣੇ ਹੀ ਭਾਈ ਜੀ, ਕਹਿੰਦੇ ਇੱਧਰ ਦੇਖੋ। ਅਮਨ ਤੋਂ
ਬਕਾਇਦਾ ਪਰਦਾ ਢੱਕ ਕੇ ਇਹਦਾ ਉਦਘਾਟਨ ਕੀਤਾ ਗਿਆ,
ਬੋਲੇ ਸੋ ਨਿਹਾਲ।
ਜਿਸ ਵਿੱਚ ਚੇਅਰਮੈਨ ਮੌਜੂਦ ਨੇ।
ਇੱਧਰ ਵੀ ਖੜਾ ਲਓ ਨਾਲ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਐਮਐਲਏ ਜਗਰੂਪ ਸਿੰਘ ਗਿੱਲ,
ਥੋੜਾ ਪਿੱਛੇ ਕੈਮਰਾ ਪਿੱਛੇ,
ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਤੇ ਜੀਦਾ ਜੀ ਤੇ ਹੋਰ ਪਤਵੰਤ ਸੱਜਣ ਪਹੁੰਚੇ ਹੋਏ ਨੇ, ਤੁਹਾਨੂੰ ਦਿਖਾ ਰਹੇ ਹਾਂ।
ਥੋੜਾ ਪਿੱਛੇ ਆਇਓ। ਓਏ ਪਿੱਛੇ ਮੋਗਲੀ, ਓਏ ਮੋਗਲੀ। ਕੱਟਣੀ ਆ ਬਾਅਦ ਚ ਕੱਟ। ਚੱਲ।
ਸਮੁੱਚੇ ਇੰਪਰੂਵਮੈਂਟ ਟਰਸਟ ਦੇ ਸਾਰੇ ਮੁਲਾਜ਼ਮਾਂ ਦੇ ਲਈ, ਕਿਉਂਕਿ ਅਸੀਂ ਸ਼ਹਿਰ ਨਿਵਾਸੀਆਂ ਦੀ ਝੋਲੀ ਦੇ ਵਿੱਚ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਕੂੜੇ ਦੇ ਢੇਰਾਂ ਵਾਲਾ ਜਗ੍ਹਾ ਔਰ ਗੰਦਗੀ ਵਾਲੀ ਜਗ੍ਹਾ ਅੱਜ ਬੇਹੱਦ ਖੂਬਸੂਰਤ ਤੇ ਮਨਮੋਹਕ ਦ੍ਰਿਸ਼ ਹੈ ਜਿਹੜਾ ਉਹ ਪੇਸ਼ ਕਰ ਰਹੀ ਹੈ। ਔਰ ਸਾਰੇ ਸ਼ਹਿਰ ਨਿਵਾਸੀ, ਸਾਰੇ ਇਲਾਕਾ ਨਿਵਾਸੀ ਅੱਜ ਬਾਗੋ ਬਾਗ ਨੇ, ਖੁਸ਼ ਨੇ ਕਿ ਇੱਥੇ ਬਹੁਤ ਵਧੀਆ ਜਿਹੜਾ ਐਚ ਪੀ ਸੀ ਐਲ ਦਾ ਜਿਹੜਾ ਸਰਕਾਰੀ ਪੈਟਰੋਲ ਪੰਪ ਹੈ, ਲੋਕਾਂ ਦੀ ਸਹੂਲਤ ਦੇ ਵਿੱਚ ਅਸੀਂ ਪੇਸ਼ ਕੀਤਾ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਉੱਚਤਮ ਕੁਆਲਿਟੀ ਦਾ ਜਿਹੜਾ ਪੈਟਰੋਲ, ਡੀਜ਼ਲ, ਗੈਸ ਜਿਹੜੀ ਹੈਗੀ ਆ, ਅਸੀਂ ਇਸ ਪੈਟਰੋਲ ਪੰਪ ਤੋਂ ਦੇਣ ਦੇ ਲਈ ਵਚਨਬੱਧ ਹਾਂ ਔਰ ਜੋ ਵੀ ਇਸ ਪੈਟਰੋਲ ਪੰਪ ਤੋਂ ਕਮਾਈ ਹੋਊਗੀ, ਉਹ ਕਮਾਈ ਲੋਕਾਂ ਦੇ ਹਿੱਤ ਦੇ ਵਿੱਚ, ਸ਼ਹਿਰ ਦੀ ਭਲਾਈ ਦੇ ਵਿੱਚ ਲਗਾਈ ਜਾਵੇ।
ਇਹਦੇ ਚ
ਸਮੇਂ ਸਮੇਂ ਤੇ ਇੰਪਰੂਵਮੈਂਟ ਟਰਸਟ ਨੇ ਫੈਸਲਾ ਕਰਨਾ, ਜਿਵੇਂ ਕੋਈ ਸਾਡੇ ਗੁਰੂ ਸਾਹਿਬਾਨਾਂ ਦਾ ਜਿਹੜਾ ਹੈਗਾ ਜਨਮ ਦਿਹਾੜਾ ਆ ਗਿਆ ਜਾਂ ਹੋਰ ਕੋਈ ਵਿਸ਼ੇਸ਼ ਜਿਵੇਂ ਰੱਖੜੀ ਆ ਗਈ, ਉਹਨਾਂ ਦਿਨਾਂ ਤੇ ਅਸੀਂ ਵਿਸ਼ੇਸ਼ ਰਿਆਇਤ ਹੈ ਤੇ ਵੱਖ-ਵੱਖ ਜਿਹੜੀਆਂ ਸਕੀਮਾਂ ਨੇ ਉਹ ਸ਼ਹਿਰ ਨਿਵਾਸੀਆਂ ਨੂੰ ਮੌਕੇ ਤੇ ਦਿਆ ਕਰਾਂਗੇ।
ਭਲਾ ਓਕੇ।
ਕੀ ਦੱਸੋ, ਬਹੁਤ ਵੱਡੀ ਏਜੰਸੀ ਹੈ, ਬਹੁਤ ਵੱਡਾ ਅਦਾਰਾ, ਬਹੁਤ ਵੱਡਾ ਨਾਂ ਹੈ, ਉਸ ਦਾ ਨਾਂ ਹੀ ਆਪਣੇ ਆਪ ਦੇ ਵਿੱਚ ਉਹਨਾਂ ਦੀ ਪਛਾਣ ਹੈ।
ਹੂੰ ਹੂੰ ਹੂੰ
ਸੋ ਉਹਨਾਂ ਨੇ ਸਾਰੇ ਨਿਯਮ ਕਾਨੂੰਨ ਪੂਰੇ ਕਰਕੇ ਸਾਡੇ ਨਾਲ ਐਗਰੀਮੈਂਟ ਕੀਤਾ, ਐਮ ਓ you sign ਹੋਇਆ।
ਹੂੰ ਹੂੰ
ਸੋ ਉਹਨਾਂ ਦੀਆਂ ਜਿਹੜੀਆਂ ਸ਼ਰਤਾਂ ਨੇ ਅਸੀਂ ਪੂਰੀਆਂ ਕਰਾਂਗੇ, ਸਾਡੀਆਂ ਸ਼ਰਤਾਂ ਉਹ ਪੂਰੀਆਂ ਕਰਨਗੇ ਤੇ ਅਸੀਂ ਇਸ ਪੈਟਰੋਲ ਪੰਪ ਨੂੰ ਸਫਲਤਾਪੂਰਵਕ ਚਲਾਵਾਂਗੇ।
ਹੂੰ ਹੂੰ।